ਸਾਸੋਰੇ ਨੇ ਹੱਡ ਕਰ ਦਿੱਤਾ ਇਹ ਤਿੰਨੇ ਬੇਟੇ ਹੀ ਤੇ 20000 ਰੁਪਏ ਮੁੱਲ ਪਾਇਆ ਸਾਡੇ ਕੋ ਨਹੀਂ ਦਿੱਤਾ ਕਹਿੰਦੇ ਇਸ ਦਾ ਕਈ ਕੋਲ ਪਾ ਲਿਆ ਵਖੜਾ ਸਾਡੇ ਬੈੱਡ ਬੁੱਡ ਸਾਰੇ ਗਲਗੁਲ ਗਏ ਨੇ ਦਾੜਾ ਫੱਕਾ ਜਿਹੜਾ ਸਭ ਖਰਾਬ ਹੋ ਗਿਆ ਹੈ। ਕਹਿੰਦਾ ਮੂ ਆਪਣੇ ਕੋ ਮੈਂ ਸਿਸਟਮ ਜਿਹੜਾ ਚੱਲਦਾ ਉਹ ਲੋਕ ਗਾਰੇ ਦੀ ਚਣਾਈ ਕਰਕੇ ਜਾਂ ਉੱਤੇ ਬਾਲੇ ਰੱਖ ਕੇ ਜਿਹੜਾ ਰਹਿਣ ਸਿਰ ਬਣਾਉਂਦੇ ਤੁਹਾਡੇ ਤੋਂ ਵੀ ਨਹੀਂ ਆਉਂਦੇ ਨੇ ਸਾਰੇ ਵੇ ਵੋ ਕੇ ਚੱਲ ਜਾਂਦੇ ਪਰ ਕੁਛ ਨਹੀਂ ਕਹਿੰਦੇ ਨਾ ਦਿੰਦੇ ਇਹ ਸਰਪੰਚ ਵੀ ਸੁਦਾ ਕੋਹ ਨੇ ਸੌਂਦਾ ਆਡੀ ਉਹਨਾਂ ਕੋਈ ਇਹ ਮਦਦ ਮੰਗਦੀ ਆ ਕਿ ਸਾਡੇ ਕਪੜੇ ਪਾਏ ਜਾਣ ਸਾਡੀ ਮਦਦ ਕੀਤੀ ਜਾਵੇ ਲੋਕ ਫਰਸ਼ ਉਧਰ ਗੁਤਰ ਗਨੇ ਜਾਂ ਲੜਕੇ ਲੱਗੇ ਹੁੰਦੇ ਨੇ ਕਿੱਡੇ ਮਲ ਲੱਗੇ ਹੁੰਦੇ ਆ ਟੂਟੀਆਂ ਮਹਿੰਗੀਆਂ ਤੋਂ ਮਹਿੰਗੀਆਂ ਟੂਟੀਆਂ ਲੱਗੀਆਂ ਹੁੰਦੀਆਂ ਸੋ ਇਸ ਦੇਖ ਸਕਦੇ ਤੁਸੀਂ ਜਿਹੜਾ ਬਾਥਰੂਮ ਵੀ ਇੱਕ ਛੰਨ ਦੇ ਨਾਲ ਜਿਹੜਾ ਕਵਰ ਕਰਕੇ ਜਿਹੜਾ ਬਣਾਇਆ ਗਿਆ ਹਾ ਤਾਂ ਆਪਣਾ ਲਾਪਰੀ ਸੇ ਪੁੱਛੀ ਪਰ ਅੱਜ ਅਸੀਂ ਪਹੁੰਚਿਆ ਜੜਾ ਗੁਰਦਾਸਪੁਰ ਦੇ ਕਸਬਾ ਕਲਾਂ ਨਗਰ ਨਜ਼ਦੀਕ ਪਿੰਡ ਛਾਲੇ ਚੱਕ ਦੇ ਵਿੱਚ ਸੋ ਜਿਹੜੀਆਂ ਮਗਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹ ਕਿਸੇ ਰੋਡ ਤੇ ਲੱਗੇ ਜਾਂ ਕਿਸੇ ਮੂਹਫਲੀ ਵਾਲੇ ਕੁਲਦੀਆਂ ਨਹੀਂ ਆ ਇਹ ਇਸ ਖੋਲ ਦੇ ਵਿੱਚ ਇੱਕ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਆਪਣੀ ਗੁਜਰਬਸਰ ਕਰਦੇ ਨੇ ਸੋ ਅਸੀਂ ਅੰਦਰ ਦੀਆਂ ਵੀ ਤਸਵੀਰਾਂ ਜਰੂਰ ਜਿਹੜੀਆਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਸਵਾਗਤ ਸੋ ਅੰਦਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਜੋ ਥੱਲੇ ਵੀ ਜਿਹੜਾ ਕੱਚਾ ਵਾ ਬਰਸਾਤਾਂ ਦਿਨਾਂ ਦੇ ਵਿੱਚ ਜਦੋਂ ਕੁਦਰਤੀ ਮਾਰ ਆਈ ਤਾਂ ਉਦੋਂ ਦੀ ਜਿਹੜੀ ਸਲਾਬ ਹੈ ਕਾਫੀ ਨੀਵਾ ਥਾਂ ਹੋਣ ਕਰਕੇ ਪਾਣੀ ਜਿਹੜਾ ਇਸ ਕੁੱਲ ਦੇ ਵਿੱਚ ਵੀ ਕਾਫੀ ਸਮੇਂ ਤੱਕ ਜਿਹੜਾ ਮੌਜੂਦ ਰਿਹਾ ਸੋ ਜਦੋਂ ਪਾਣੀ ਇਸ ਕੁਲ ਦੇ ਵਿੱਚ ਵੀ ਜਿਹੜਾ ਕਾਫੀ ਲੰਮੇ ਤੱਕ ਸਮੇਂ ਤੱਕ ਆ ਚੁੱਕਾ ਸੀ ਤਾਂ ਕੋਲ ਵੀ ਜਿਹੜਾ ਪਾਣੀ ਨਾਲ ਪੂਰਾ ਜਿਹੜਾ ਭਰ ਚੁੱਕਾ ਸੀ ਨੁਕਸਾਨਦਈਕ ਹੋ ਗਿਆ ਦੁਬਾਰਾ ਜਿਹੜੀ ਇਹ ਨਾ ਪਰਿਵਾਰਕ ਮੈਂਬਰਾਂ ਨੇ ਇਸ ਕੋਲ ਦੀ ਜਿਹੜੀ ਆ ਫੇਰ ਸਥਾਪਨਾ ਜਿਹੜੀ ਕੀਤੀ ਸੀ ਸੋ ਪਰਿਵਾਰਕ ਮੈਂਬਰ ਤਾਂ ਇਸ ਕੁਲ ਦੇ ਵਿੱਚੋਂ ਜਿਹੜੇ ਕਿਤੇ ਉੱਚੀ ਜਗ੍ਹਾ ਤੇ ਜਿਹੜੇ ਸ਼ਿਫਟ ਹੋ ਚੁੱਕੇ ਸਨ ਕਿਤੇ ਸਰਕਾਰੀ ਘਰਾਂ ਜਾਂ ਜਾਂਚ ਕਰਦੇ ਵਿੱਚ ਜਿਹੜੇ ਚੱਲ ਚੁੱਕੇ ਸਨ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਜ਼ਰੂਰ ਗੱਲਬਾਤ ਕਰ ਲੰਗੇ ਆ ਸੋ ਤੁਸੀਂ ਦੇਖ ਸਕਦੇ ਹੋ ਇਹ ਖਾਈ ਫਰਾਈ ਜਿਹੜੇ ਬਣੇ ਹੁੰਦੇ ਲੋਕਾਂ ਦੇ ਜਿੱਥੇ ਲੋਕ ਫਰਸ਼ ਹੁੰਦੇ ਨੇ ਗੁੱਥਰ ਕੰਦੇ ਜਾਂ ਨਲਕੇ ਲੱਗੇ ਹੁੰਦੇ ਨੇ ਕਿੱਡੇ ਮਤਲਬ ਲੱਗੇ ਹੁੰਦੇ ਆ ਟੂਟੀਆਂ ਮਹਿੰਗੀਆਂ ਤੋਂ ਮਹਿੰਗੀਆਂ ਟੂਟੀਆਂ ਲੱਗੀਆਂ ਹੁੰਦੀਆਂ ਸੋ ਇਸ ਦੇਖ ਸਕਦੇ ਤੁਸੀਂ ਜਿਹੜਾ ਬਾਥਰੂਮ ਵੀ ਇੱਕ ਛੰਨ ਦੇ ਨਾਲ ਜਿਹੜਾ ਕਵਰ ਕਰਕੇ ਜਿਹੜਾ ਬਣਾਇਆ ਗਿਆ ਸੋ ਕੱਚਾ ਜਿਹੜਾ ਤੁਸੀਂ ਦੱਸ ਦੇ ਸਕਦੇ ਥੱਲੇ ਵੀ ਜਿੱਡਾ ਫਰੇ ਕਰ ਲਾਂ ਸੋ ਜਿਆਦਾ ਕੋਈ ਵਧੀਆ ਹਾਲਾਤ ਨਹੀਂ ਹੈ ਥੱਲੇ ਵੀ ਕੋਈ ਫਰਸ਼ ਨਹੀਂ ਆ ਉਹ ਤਰਪਾਲ ਰੱਖ ਕੇ ਜਿਹੜਾ ਮਤਲਬ ਇੱਕ ਗੁਜ਼ਾਰਾ ਜਿਹੜਾ ਚੱਲ ਰਿਹਾ ਸੋ ਬੂਹਾ ਵੀ ਜਿਹੜਾ ਆਪਾਂ ਕਹਿ ਸਕਦੇ ਆ ਉਹ ਇੱਕ ਟੈਂਪੋਰਰੀ ਹੀ ਜਿਹੜਾ ਇਸ ਨੂੰ ਜਿਹੜਾ ਬਣਾਇਆ ਵਾ ਸੋ ਸਾਡੇ ਨਾਲ ਪਰਿਵਾਰ ਦੇ ਮੈਂਬਰ ਸਸ ਜੀ ਇਹ ਨੋਬਲ ਸਲਬ ਜੀ ਤੇ ਕੀ ਮੰਨ ਲਵੋ ਪੱਕੇ ਨਹੀਂ ਮਲੋ ਕਮਰੇ ਬਣਾਏ ਕਿਉਂ ਲਿਆ ਸਰ ਸਾਸੌਰ ਨੇ ਆਡਾ ਕਰ ਦਿੱਤਾ ਏ ਤਿੰਨੇ ਬੇਟੇ ਹੀ ਤੇ 20000 ਰੁਪਇਆ ਮੁੱਲ ਪਾਇਆ ਆੜੇ ਕੋ ਨਹੀਂ ਦਿੱਤਾ ਕਹਤੇ ਇਸ ਕਰਕੇ ਕੋਲ ਪਾਲਿਆ ਵਖੜਾ ਛੋਟੇ ਛੋਟੇ ਬੇਟੇ ਨਹੀਂ ਆੜੇ ਕੋ ਘਰ ਬੁਆ ਬਣਿਆ ਗ੍ਰਾਂਟ ਵੀ ਪਰਕੇ ਦਿੱਤੀ ਤੇ ਨਹੀਂ ਨਾ ਐਡਾ ਵੀ ਆਇਆ ਇਸ ਕਰਕੇ ਇਥੇ ਮਿਨਿਮਲ ਦੂਰੀ ਕਰਕੇ ਤੇ ਕਿ ਜਾਰਾ ਕਰਨ ਦੇ ਆਪਣੇ ਘਰ ਦਾ ਜਦੋਂ ਇਹ ਮਲੂ ਕੁਦਰਤੀ ਮਾਰ ਆਈ ਸੀ ਉਸ ਟਾਈਮ ਵੀ ਇੱਥੇ ਮੌਜੂਦ ਸੀ ਚੱਲ ਗਿਆ ਇਹ ਤਾਂ ਚਲ ਗਏ ਆ ਜਾਂਜਕਾਰ ਜਾ ਕੇ ਬੈ ਗਏ ਛੋਟੇ ਛੋਟੇ ਬੱਚੇ ਇਸ ਕਰਕੇ ਨਹੀਂ ਕੋਈ ਵੀ ਧਿਆੜੀ ਨਾ ਬੰਦਾ ਉਸ ਤੋਂ ਪਹਿਲਾਂ ਜਿਹੜਾ ਸਮਾਨ ਇਸ ਘਰ ਦੇ ਵਿੱਚ ਕੋਲ ਦੇ ਵਿੱਚ ਜਿਹੜਾ ਉਹੀਂ ਕੇ ਦੇ ਕੇ ਰੱਖਿਆ ਜੋ ਕੋਲ ਕਿਤੇ ਪਹਿਲਾਂ ਜਦੋਂ ਪਾਣੀ ਆ ਪਿੰਡ ਉਹਦੋਂ ਇਸ ਮੌਜੂਦ ਸੀ ਸਾਰਾ ਸਮਾਨ ਹਾਂਜੀ ਇੱਥੇ ਸਾਰਾ ਬਦ ਦੋਰੀ ਨੁਕਸਾਨ ਤਾਂ ਹੀ ਹੋਇਆਗਾ ਜਾਂ ਬਚ ਗਿਆ ਸਭ ਸਾਡੇ ਬੈੱਡ ਬੁੱਡ ਸਾਰੇ ਗਲਗੁਲ ਗਏ ਨੇ ਦਾਣਾ ਫੱਕਾ ਜਿਹੜਾ ਸਭ ਖਰਾਬ ਹੋ ਗਿਆ ਹੈ ਹੁਣ ਹਰ ਇੱਕ ਚੀਜ਼ ਸਾਡੀ ਬੋਲਦੀ ਆ ਜਿਵੇਂ ਮੱਲੂ ਨਹੀਂ ਮੱਲੂ ਕੇ ਟਾਈਮ ਆਪਣੇ ਕੋਲ ਮੈਂ ਸਿਸਟਮ ਜਿਹੜਾ ਚੱਲਦਾ ਉਹ ਲੋਕ ਗਾਰੇ ਦੀ ਚੋਣ ਕਰਕੇ ਜਾ ਉੱਤੇ ਬਾਲੇ ਰੱਖ ਕੇ ਜਿਹੜਾ ਰਣਚੇਰਾ ਬਣਾਉਣੇ ਤਾਂ ਤੁਹਾਡੇ ਤੋਂ ਵੀ ਨਹੀਂ ਨਹੀਂ ਮੈਂ ਸਾਡੇ ਕੋਲ ਬਣਿਆ ਦਿਹਾੜੀ ਵਾਲੇ ਹਨ ਨਹੀਂ ਬਣਿਆ ਸਾਡੇ ਸਰਕਾਰ ਕਰਕੇ ਚੀਜ਼ ਮੁੱਲ ਦੀ ਆ ਦੁੱਧ ਪਾਣੀ ਇਸ ਕਰਕੇ ਨਹੀਂ ਇੰਨਾ ਟਾਈਮ ਹੈਗਾ ਸਾਡੇ ਕੋਈ ਇਹੀ ਮੈਂ ਕੋਲ ਬਣਾ ਲਈ ਮੈਂ ਤੁਹਾਨੂੰ ਜੂੜ ਕਰ ਦੇ ਦਿਆ ਦਿਹਾੜੀ ਦਾ ਪੈ ਕਰ ਦੇ ਜੀ ਨਹੀਂ ਤਾਂ ਨਹੀਂ 500 ਰੁਪਏ ਹਾਂਜੀ ਦਿੱਲੀ ਜਾਂਦੇ ਕੰਮ ਤੇ ਜਾ ਕੇ ਦਿੱਲੀ ਜਾਂਦੇ ਹਾਂਜੀ ਕਿੰਨੇ ਬੱਚੇ ਆਪਣੇ ਕੋਲ ਦੋ ਬੇਟੇ ਜੋ ਹਾਂਜੀ ਦੋਨੋਂ ਫੱਕਾ ਕਿਵੇਂ ਸਰਫ ਹੋ ਜਾਂਦਾ ਦਾਣਾ ਫੱਕਾ ਐਦਾ ਆਟਾ ਮੁੱਲ ਲਈਦਾ ਜੋ ਹਾਂਜੀ ਕਿੰਨਾ ਜਿਹੜਾ ਉਹਨਾਂ ਗੁਜ਼ਾਰਾ ਹੋ ਜਾਂਦਾ ਕਿੰਨਾ ਬੋਲੂ 100 ਰੁਪਏ ਦਾ ਲਈਦਾ ਦਾਕ ਦੇਣ ਲੱਗ ਜਾਂਦੇ ਬਸ ਫੇਰ ਐਦਾ ਹੀ ਟਾਈਮ ਬਸ ਫੇਰ ਰੋਜ਼ ਐਦਾਂ ਹੀ ਕਿਵੇਂ ਜਿਵੇਂ ਇੰਨੀਆਂ ਗਰਾਂਡਾ ਜਿਹੜੀਆਂ ਭਰੀਆਂ ਗਈਆਂ ਤੁਹਾਡੇ ਲੋ ਭਰ ਕੇ ਮਨ ਲੋ ਕਦੀ ਪਹੁੰਚ ਹੀ ਕੀਤੀ ਗਈ ਨਾ ਆਉਂਦੇ ਨੇ ਸਾਰੇ ਵੇ ਵੋ ਕੇ ਚਲ ਜਾਂਦੇ ਪਰ ਕੁਛ ਨਹੀਂ ਕਹਿੰਦੇ ਨਾ ਦਿੰਦੇ ਸਰਪੰਚ ਵੀ ਸੁਦਾ ਕੋਹ ਨੇ ਸੁਦਾ ਆਡੀ ਇੰਨੀਆਂ ਸਮਾਜ ਸੇ ਵੀ ਸੰਸਤਾ ਨੇ ਕਦੀ ਤੁਹਾਡੇ ਤੱਕ ਅਪਰੋਚ ਨਹੀਂ ਨਾ ਸਾਡੇ ਤੱਕ ਨਹੀਂ ਪਹੁੰਚੀ ਸਾਡੇ ਚੰਨ ਦੇ ਮਾਦਮਾਨੀ ਜੇ ਸਮਾਜ ਸੇ ਵੀ ਸੰਸਤਾ ਜਾਣਾਰੇ ਵੀ ਜਿਹੜੇ ਇਦਾਂ ਲੋਰਵੰਦ ਪਰਿਵਾਰਾਂ ਦੇ ਜਿਹੜੇ ਰਹਿਣ ਬਿਛਰੇ ਬਣਾਉਂਦੇ ਨੇ ਕੀ ਤੁਸੀਂ ਉਹਨਾਂ ਤੋਂ ਮਦਦੀ ਕਰਦੇ ਹੋ ਉਹਨਾਂ ਕੋਈ ਇਹ ਮਦਦ ਮੰਗਦੇ ਆ ਕਿ ਸਾਡੇ ਕਮਰੇ ਪਾਏ ਜਾਣ ਸਾਡੀ ਮਦਦ ਕੀਤੀ ਜਾਵੇ ਕਿਹੜਾ ਪਿੰਡ ਆ ਤੇ ਪਿੰਡਾਂ ਤੇ ਕਿਹੜਾ ਜਲਪ ਕਲਨੌਰ ਛਾਲੇ ਚੱਕ ਲੱਗ ਹਾਂਜੀ ਉਹ ਇਹ ਇੱਕ ਪਲੂਰਾਂ ਦਾ ਪਰਿਵਾਰ ਆ ਜਿੰਨਾਂ ਤੱਕ ਅਜੇ ਕਿਸੇ ਸਮਾਜ ਸੇਵੀ ਸੰਸਥਾ ਜਾਂ ਐਨਆਰਆਈ ਵੀਰ ਵੱਲੋਂ ਕੋਈ ਵੀ ਅਪਰੋਚ ਨਹੀਂ ਕੀਤੀ ਗਈ ਸੋ ਸਾਡੇ ਚੈਨਲ ਦੇ ਮਾਧਮ ਰਾਹੀਂ ਜੇ ਕੋਈ ਸਮਾਜ ਸੇਵੀ ਸੰਸਥਾ ਜਾਂ ਐਨਆਰਆਈ ਵੀਰ ਇਹਨਾਂ ਦੀ ਜਿਹੜੀ ਮਦਦ ਕਰਨੀ ਚਾਹਵੇ ਤਾਂ ਉਹ ਪਿੰਡ ਛਾਲੇ ਚੱਕ ਦੇ ਵਿੱਚ ਜ਼ੀਰੋ ਫੀਲਡ ਦੀ ਅਲਰਟੀ ਜਰੂਰ ਇੱਕ ਵਾਰੀ ਵੇਖੇ ਤਾਂ ਇਹ ਬਹੁਤ ਜਿਹੜੇ ਇੱਕ ਕਹਿ ਸਕਦੇ ਆ ਤਰਸਯੋਗ ਹਾਲਾਤਾਂ ਦੇ ਵਿੱਚ ਜਿਹੜਾ ਪਰਿਵਾਰਕ ਮੈਂਬਰ ਜਿਹੜਾ ਰਹਿ ਰਿਹਾ ਸੋ ਤੁਸੀਂ ਦੇਖ ਸਕਦੇ ਬੱਚੇ ਵੀ ਜਿਹੜੇ ਨੇ ਛੋਟੇ-ਛੋਟੇ ਨੇ ਇਹ ਸਕੂਲ ਦੇ ਵਿੱਚ ਜਿਹੜੇ ਰਹਿੰਦੇ ਨੇ ਸੋ ਹੌਣ ਤਾਂ ਚਲੋ ਕਹਿ ਸਕਦੇ ਆ ਵਿਸਿਆਲੀ ਮੌਸਮ ਆ ਪਰ ਕੁਦਰ ਗਰਮੀਆਂ ਦੇ ਮੌਸਮ ਦੇ ਵਿੱਚ ਅਨੇਕਾ ਜਿਹੜੇ ਕੀਮਤੰਗੜ ਜਿਹੜੇ ਇਸ ਤਰ੍ਹਾਂ ਦੀ ਲੈਲਟੀ ਦੇ ਵਿੱਚ ਫਿਰਦੇ ਹੋਣਗੇ ਸੋ ਇਹ ਵੀ ਕੋਈ ਸੇਫ ਜਗ੍ਹਾ ਤਾਂ ਨਹੀਂ ਜਿਹੜਾ ਬਣਿਆ ਆਲੇ-ਦੁਆਲੇ ਸਾਰੀ ਘਾ ਜਾਂ ਖਲਾਰੇ ਜਿਹੜੀ ਵਸਤੂਆਂ ਜਿਹੜੀਆਂ ਖੇਡ ਰੀਆਂ ਨੇ ਸੋ ਸ਼ੰਨ ਤੇ ਲਾ ਕੇ ਕੰਧਾਂ ਦੀ ਜਿਹੜੀ ਆਪਣੀ ਰੋਗ ਜਿਹੜੀ ਲਗਾਈ ਆ ਸੋ ਮੈਂ ਤੁਹਾਡ